ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live, ਮੈਂ ਹਾਂ ਮਿੱਕੀ ਜੈਕਰ। ਜੇਕਰ ਤੁਸੀਂ ਵੀ ਪਹਾੜਾਂ ਵੱਲ ਜਾਣ ਦੀ ਸੋਚ ਰਹੇ ਹੋ ਤਾਂ ਪਹਿਲਾਂ ਇਹ ਤਸਵੀਰਾਂ ਦੇਖ ਲਓ। ਬੀਤੇ ਦਿਨੀ ਕਿਸ ਤਰੀਕੇ ਦੇ ਨਾਲ ਅ, ਪਹਾੜਾਂ ਦੇ ਵਿੱਚ ਬੱਦਲ ਫਟਦਾ ਹੈ ਤੇ ਹਾਲਾਤ ਹੜ੍ਹ ਵਰਗੇ ਬਣ ਜਾਂਦੇ ਨੇ। ਬੇਹੱਦ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਸ਼ਿਮਲਾ Himachal ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕੁੱਲੂ ਦੇ ਇੱਕ ਇਲਾਕੇ ਦੇ ਵਿੱਚ ਅ, ਨਾਲਾ ਦੇਖ ਸਕਦੇ ਹੋ ਬੱਦਲ ਫਟਣ ਤੋਂ ਬਾਅਦ ਕਿੰਨਾ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ। ਦੱਸਦੇ ਸਤਲੁਜ ਦਰਿਆ ਦੇ ਕੰਢੇ ਕਈ ਗੱਡੀਆਂ ਫਸ ਜਾਂਦੀਆਂ ਨੇ, ਇੰਨਾ ਪਾਣੀ ਕਾ ਪਾਣੀ ਦਾ ਜਿਹੜਾ ਵੇਗ ਹੈ ਉਹ ਵੱਧ ਜਾਂਦਾ ਹੈ। ਬੇਹੱਦ ਇਹ ਭਿਆਨਕ ਤਸਵੀਰਾਂ, ਜੇਕਰ ਹਲੇ ਵੀ ਤੁਸੀਂ ਅ, ਪਹਾੜਾਂ ਦੇ ਵਿੱਚ ਜਾਣ ਬਾਰੇ ਸੋਚ ਰਹੇ ਹੋ ਤਾਂ ਇਹ ਤਸਵੀਰਾਂ ਜ਼ਰੂਰ ਦੇਖ ਲਓ, ਕਿਉਂਕਿ ਅ, ਜਦੋਂ ਇਹ ਪਤਾ ਲੱਗਦਾ ਹੈ ਕਿ ਛੇ ਵਜੇ ਦੇ ਕਰੀਬ ਇੱਥੇ ਕੁੱਲੂ ਦੇ ਇਲਾਕੇ ਦੇ ਵਿੱਚ ਇੱਕ ਨਾਲੇ ਦੇ ਵਿੱਚ ਜਦੋਂ ਬੱਦਲ ਫਟਦਾ ਹੈ ਤਾਂ ਉਹ ਨਾਲਾ ਇੱਕ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ। ਉਸ ਤੋਂ ਬਾਅਦ ਇਹ ਲੋਕ ਜੋ ਵੀ ਦੇਖ ਰਿਹਾ ਹੈ ਤਸਵੀਰਾਂ ਨੂੰ, ਉਹ ਭਿਆਨਕ ਅ, ਦੇਖ ਕੇ ਅਜਿਹਾ ਰੂਪ ਉਹ ਡਰ ਜਾਂਦੇ ਨੇ। ਦੱਸਦੇ ਕਿ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਸਨਸਨੀ ਫੈਲ ਜਾਂਦੀ ਹੈ ਕਿ ਬੱਦਲ ਫਟਣ ਤੋਂ ਬਾਅਦ ਕੀ ਮਾਹੌਲ ਬਣ ਚੁੱਕਾ ਹੈ। ਦੱਸਦੇ ਸ਼ਿਮਲੇ ਜ਼ਿਲ੍ਹੇ ਦੇ ਰਾਮਪੁਰ ਸ਼ਹਿਰ ਦੇ ਨਾਲ ਲੱਗਦੇ ਕੁੱਲੂ ਜ਼ਿਲ੍ਹੇ ਦੇ ਵਿੱਚ ਜਗਾਤ ਖਾਨਾ ਪੰਚਾਇਤ ਦੇ ਨਾਲੇ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਇਹ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਛੇ ਵਜੇ ਦੇ ਕਰੀਬ ਬੱਦਲ ਫਟਦਾ ਹੈ, ਉਸ ਤੋਂ ਬਾਅਦ ਦੱਸਦੇ ਕਿ ਸਤਲੁਜ ਨਦੀ ਦੇ ਕ- ਕੰਢੇ ਜਿਹੜੇ ਨੇ ਦੋ ਗੱਡੀਆਂ ਤੇਜ਼ ਪਾਣੀ ਦੇ ਵੇਗ ਦੇ ਵਿੱਚ ਫਸ ਜਾਂਦੀਆਂ ਨੇ। ਉੱਥੋਂ ਹੀ ਅੱਗੇ ਦੱਸਦੀ ਹੈ ਕਿ ਕੁੱਲੂ ਦੇ ਕਈ ਇਲਾਕਿਆਂ ਦੇ ਵਿੱਚ ਅਜਿਹੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਜਿਸ ਦੇ ਕਰਕੇ ਰਾਮਪੁਰ ਦੇ ਵਿੱਚ ਤੇਜ਼ ਮੀਂਹ ਪੈਂਦਾ ਹੈ ਤੇ ਕਈ ਜਿਹੜੇ ਨੇ ਉਹ ਰਸਤੇ ਜਿਹੜੇ ਨੇ ਠੱਪ ਹੋ ਜਾਂਦੇ ਨੇ, ਕਿਉਂਕਿ ਅਕਸਰ ਦੇਖਿਆ ਜਾਂਦਾ ਜਦ ਬੱਦਲ ਫਟਦਾ ਹੈ, ਤੇਜ਼ ਮੀਂਹ ਪੈਂਦਾ ਹੈ ਤਾਂ ਪਹਾੜੀ ਇਲਾਕੇ ਦੇ ਵਿੱਚ ਜਿਹੜੇ ਵੱਡੀਆਂ ਵੱਡੀਆਂ ਚੱਟਾਨਾਂ ਜਿਹੜੀਆਂ ਨੇ ਉਹ ਫਿਸਲ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਰਾਹ ਵੀ ਨੇ ਉਹ ਬੰਦ ਹੋ ਜਾਂਦੇ ਨੇ।